ਥਾਪੀ ਨਾ ਮਰਵਾਇਆ ਕਰੋ, ਫੁੜਕ ਫੁੜਕ ਕੁੱਟਦੇ ਆ ਰਾਤ ਨੂੰ ਉਹ।
ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ All Rounder 855 ਚੈਨਲ ਤੇ। ਆਪਾਂ ਲੈ ਕੇ ਆਏ ਹਾਂ ਵੀਡੀਓ kabaadi tournament final result, ਜੋ ਕਿ ਕੱਲ 8 ਜੂਨ ਨੂੰ ਕਰਵਾਏ ਗਏ ਸਨ। ਉਸ ਤੋਂ ਪਹਿਲਾਂ ਜੇ ਤੁਸੀਂ ਇਹ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਹਰ ਰੋਜ਼ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਆਪਣੇ ਚੈਨਲ ਤੇ ਲੈ ਕੇ ਆਉਣੇ ਆ। ਤੇ ਜੇ ਗੱਲ ਕਰਦੇ ਹਾਂ ਫਾਈਨਲ ਰਿਜ਼ਲਟ ਦੀ, ਪਹਿਲਾਂ ਗੱਲ ਕਰਾਂਗੇ ਜਰਗ ਦੇ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ 85 ਕਿਲੋ ਦੇ ਮੈਚ ਕਰਵਾਏ ਗਏ ਸਨ। ਪਹਿਲਾ ਇਨਾਮ 35,000 ਤੇ ਦੂਜਾ ਇਨਾਮ 25,000 ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਮੋਟਰਸਾਈਕਲ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਹਰਿਆਣਾ ਤੇ ਅਚਰਵਾਲ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਅਚਰਵਾਲ ਸੈਕੰਡ ਤੇ ਹਰਿਆਣਾ ਫਸਟ। ਤੇ ਇੱਥੋਂ ਬੈਸਟ ਰੇਡਰ ਬਣੇਗਾ ਸਾਹਿਲ ਹਰਿਆਣਾ, 9 ਕਬੱਡੀਆਂ ਪਾ ਕੇ 9 ਨੰਬਰ ਲਏ ਤੇ ਬੈਸਟ ਜਾਫੀ ਬਣੇਗਾ ਦੀਪ ਸਿਰਸਲ ਵਾਲਾ, 3 ਟੱਚ ਲੈ ਕੇ 3 ਜੱਫੇ ਲਾਏ। ਅੱਗੇ ਗੱਲ ਕਰਦੇ ਹਾਂ ਦਿਓਗੜ੍ਹ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਇਨਾਮ 41,000 ਤੇ ਦੂਜਾ ਇਨਾਮ 31,000 ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ LEDਆਂ ਦਿੱਤੀਆਂ ਗਈਆਂ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਬੌਪਰ ਤੇ ਦੁਤਾਲ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਬੌਪਰ ਫਸਟ ਤੇ ਦੁਤਾਲ ਸੈਕੰਡ। ਤੇ ਇੱਥੋਂ ਬੈਸਟ ਰੇਡਰ ਬਣੇਗਾ ਰਕੇਸ਼ ਬੌਪਰ ਵਾਲਾ ਤੇ ਬੈਸਟ ਜਾਫੀ ਬਣੇਗਾ ਸੱਤੀ ਦਿੜਬੇ ਵਾਲਾ। ਅੱਗੇ ਗੱਲ ਕਰਦੇ Canada Kabaddi Cup ਦੇ ਫਾਈਨਲ ਰਿਜ਼ਲਟ ਦੀ। ਉੱਥੇ ਫਾਈਨਲ ਮੈਚ ਹੋਇਆ ਸੀ GTA ਤੇ OKC ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚ OKC first ਤੇ GTA second. ਤੇ ਇੱਥੋਂ ਬੈਸਟ ਰੇਡਰ ਬਣੇਗਾ ਰਵੀ ਦਿਉਰੇ ਵਾਲਾ ਤੇ ਬੈਸਟ ਜਾਫੀ ਬਣੇਗਾ ਵਾਹਿਗੁਰੂ ਸੀਚੇਵਾਲ। ਅੱਗੇ ਗੱਲ ਕਰਦੇ ਡੰਡੇ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਸ਼ੋਅ ਮੈਚ ਕਰਵਾਇਆ ਗਿਆ ਸੀ ਤੇ ਉੱਥੇ ਪਹਿਲਾ ਇਨਾਮ ਨਿਊ ਹੋਲੈਂਡ 3032 ਟਰੈਕਟਰ ਦਿੱਤਾ ਗਿਆ ਸੀ ਤੇ ਦੂਜਾ ਇਨਾਮ ਬੁਲਟ ਮੋਟਰਸਾਈਕਲ ਦਿੱਤਾ ਗਿਆ ਸੀ। ਤੇ DAV Jalandhar ਤੇ ਘੁਮਾਣਾ ਦੀਆਂ ਟੀਮਾਂ ਦੇ ਵਿਚਕਾਰ ਇਹ ਸ਼ੋਅ ਮੈਚ ਖੇਡਿਆ ਗਿਆ ਸੀ। ਇਹਦੇ ਵਿੱਚੋਂ ਘੁਮਾਣਾ ਫਸਟ ਤੇ DAV Jalandhar second. ਤੇ ਹਾਂਜੀ, ਇਹ ਸੀ 8 ਜੂਨ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ। ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।